ਆ ਲਓ ਮੰਮੀ ਜੀ ਚਾਹ।
ਨਹੀਂ, ਮੈਂ ਨਹੀਂ ਪੀਣੀ ਚਾਹ, ਲੈ ਜਾ ਚਾਹ ਆਪਦੀ।
ਮੰਮੀ ਜੀ, ਕੀ ਹੋ ਗਿਆ?
ਜੇ ਕੁਝ ਹੋਇਆ, ਉਹ ਸਾਰਾ ਕੁਝ ਤੈਨੂੰ ਦੱਸਾਂ ਫਿਰ ਮੈਂ?
ਨਹੀਂ ਨਹੀਂ, ਤੁਸੀਂ ਤਾਂ ਗੁੱਸਾ ਕਰ ਗਏ। ਮੈਂ ਤਾਂ ਊਂ ਪੁੱਛਦੀ ਆ ਵੀ ਸਾਰਾ ਕੁਝ ਠੀਕ ਆ? ਮਾਮਾ ਜੀ ਆਏ ਸੀਗੇ।
ਆਹੋ, ਸਭ ਕੁਝ ਠੀਕ ਆ, ਬਸ ਤੂੰ ਆਪਦਾ ਕੰਮ ਕਰ ਲੈ, ਦਾਲ ਪਾਣੀ ਧਰ ਲੈ।
ਕੋਈ ਨਾ ਮੰਮੀ, ਦਾਲ ਪਾਣੀ ਤਾਂ ਮੈਂ ਧਰ ਲੈਣੀ ਆਗੀ, ਮੈਂ ਹੁਣ ਬਣਾ ਲੂੰਗੀ ਸਾਰਾ ਕੁਝ, ਤੁਸੀਂ ਫਿਕਰ ਨਾ ਕਰੋ। ਇਹਨਾਂ ਨੇ ਤਾਂ ਨਹੀਂ ਕੋਈ ਗੱਲ ਕਹੀ ਹੈਗੀ? ਮੈਨੂੰ ਦੱਸ ਦਿਓ, ਮੈਂ ਪੁੱਛ ਲੂੰਗੀ ਵੀ ਕਿਉਂ ਤੁਸੀਂ ਮੰਮੀ ਨੂੰ ਕੁਝ ਕਿਹਾ।
ਉਹ ਮੈਨੂੰ ਕੁਝ ਕਹਿ ਦੂਗਾ? ਤੂੰ ਆਪਦੇ ਮਨ ਦੀਆਂ ਰਾਇਆਂ ਨਾ ਬਣਾਈ ਚੱਲ, ਠੀਕ ਆ? ਚਾਹੇ ਉਹਨੇ ਮੈਨੂੰ ਕੁਝ ਕਹਿਤਾ, ਚਾਹੇ ਤੇਰਾ ਮਾਮਾ ਮੈਨੂੰ ਕੁਝ ਕਹਿ ਗਿਆ, ਚਾਹੇ ਮੇਰੇ ਆਪਦੇ ਮਨ 'ਚ ਕੋਈ ਗੱਲ ਚੱਲਦੀ ਹੈ, ਬਸ ਮੈਂ ਤੈਨੂੰ ਕਹਿਤਾ ਵੀ ਤੂੰ ਆਪਦਾ ਕੰਮ ਕਰ ਲੈ ਜਾ ਕੇ।
ਮੰਮੀ ਜੀ, ਤੁਸੀਂ ਤਾਂ ਗੁੱਸਾ ਕਰ ਗਏ। ਮੇਰੇ ਕਹਿਣ ਦਾ ਉਹ ਮਤਲਬ ਨਹੀਂ ਸੀਗਾ ਵੀ ਮੈਂ ਤੁਹਾਨੂੰ ਦੁਖੀ ਕਰਾਂ। ਮੈਂ ਤਾਂ ਬਸ ਤੁਹਾਨੂੰ ਐਂ ਬੈਠਿਆਂ ਨੂੰ ਦੇਖਿਆ, ਤੁਹਾਡਾ ਉਦਾਸ ਜਿਹਾ ਮੂੰਹ, ਤਾਂ ਮੈਂ ਪੁੱਛ ਲਿਆ ਕਿ ਮੇਰੀ ਮਾਂ ਕਾਹਤੋਂ ਐਂ ਬੈਠੀ ਆ।
ਹੋਰ ਤੇਰਾ ਮਤਲਬ ਹੈ ਕੀ ਆ, ਮੈਨੂੰ ਉਹ ਦੱਸ ਦੇ, ਠੀਕ ਆ? ਤੈਨੂੰ 36 ਵਾਰੀ ਮੈਂ ਕਹਿਤਾ ਵੀ ਤੂੰ ਆਪਦਾ ਕੰਮਕਾਰ ਕਰ ਲੈ ਭਾਈ ਰਸੋਈ 'ਚ, ਐਵੇਂ ਨਾ ਮੇਰਾ ਬੀਪੀ ਹਾਈ ਹੋ ਜਾਏ ਜ਼ਿਆਦੇ, ਫਿਰ ਕਹੇਂਗੀ ਉਹੀ ਬੋਲੀ ਜਾਂਦੀ ਆ ਬੁੜੀ।
ਨਾ ਨਾ ਮੰਮੀ ਜੀ, ਮੈਂ ਕਾਹਨੂੰ ਕਹਿਨੀ ਆ, ਕੋਈ ਨਾ, ਹੋ ਜਾਂਦੀਆਂ ਨੇ ਕਈ ਵਾਰੀ ਗੱਲਾਂ। ਮੇਰੀ ਮੰਮੀ ਵੀ ਕਈ ਵਾਰੀ ਐਂ ਕਰਦੀ ਹੁੰਦੀ ਹੈਗੀ।
ਆ ਬੰਨੇ ਤੇਰੇ ਮੂਹਰੇ ਹੱਥ, ਮੈਂ ਨਹੀਂ ਪੁੱਛਿਆ ਵੀ ਤੇਰੀ ਮਾਂ ਕੀ ਕਰਦੀ ਆ ਜਾਂ ਤੇਰਾ ਪਿਓ ਕੀ ਕਰਦਾ। ਮੈਂ ਤੈਨੂੰ ਜੋ ਕੁਝ ਕਿਹਾ ਨਾ ਵੀ ਰਸੋਈ 'ਚ ਜਾ ਕੇ ਦਾਲ ਬਣਾ ਲਾ, ਉਹ ਬਣਾ ਲਾ ਤੂੰ, ਠੀਕ ਆ? ਉਧਰ ਧਿਆਨ ਦੇ ਦੇ।
ਕੋਈ ਨਾ ਮੰਮੀ, ਜਾਨੀ ਆ।
ਲੱਗੀ ਐ ਮੈਨੂੰ ਸਿਖਾਉਣ। ਤੈਨੂੰ ਹੁਣ ਦਿਖਾਉਂ ਵੀ ਸੱਸ ਹੁੰਦੀ ਕੀ ਆ।
ਮੰਮੀ ਨੂੰ ਕੀ ਹੋ ਗਿਆ? ਮੈਂ ਤਾਂ ਕੁਝ ਕਿਹਾ ਵੀ ਨਹੀਂ ਹੈਗਾ। ਪਤਾ ਨਹੀਂ ਮੇਰੇ ਤੋਂ ਹੀ ਕੋਈ ਗਲਤੀ ਹੋ ਗਈ ਜਿਹੜਾ ਮੇਰੇ ਨਾਲ ਇੰਨੇ ਗੁੱਸੇ ਨਾਲ ਬੋਲਦੇ ਆਗੇ। ਪਰ ਮੈਂ ਤਾਂ ਜਾਣ ਬੁੱਝ ਕੇ ਕੋਈ ਦਿਲ ਨਹੀਂ ਦੁਖਾਇਆ ਇਹਨਾਂ ਦਾ। ਲੱਗਦਾ ਬਾਹਲੇ ਗੁੱਸੇ 'ਚ ਨੇਗੇ। ਹੁਣ ਜੇ ਬੁਲਾਉਂਗੀ ਤਾਂ ਹੀ ਭੱਜ ਭੱਜ ਕੇ ਪੈਣਗੇ। ਕੋਈ ਨਾ, ਮੈਂ ਥੋੜ੍ਹਾ ਟਾਈਮ ਇਹਨਾਂ ਨੂੰ ਕੁਛ ਨਹੀਂ ਕਹਿੰਦੀ ਹੈਗੀ, ਥੋੜ੍ਹੇ ਟਾਈਮ ਬਾਅਦ ਪੁੱਛ ਲੂੰਗੀ, ਕੀ ਪਤਾ ਮੂਡ ਠੀਕ ਹੋ ਜਾਵੇ। ਮੈਂ ਇੰਨੇ ਦਾਲ ਹੀ ਬਣਾ ਲੈਂਦੀ ਹਾਂ।
ਸਰੀਰ ਟੁੱਟਿਆ ਪਿਆ ਮੇਰਾ ਸਾਲਾ, ਉਰੇ ਲਿਆ, ਕਿੱਧਰ ਲੈ ਕੇ ਚੱਲੇ? ਮੈਂ ਮਾਲ ਕਹੀਲਾ ਕਰਨਾ ਹੈ।
ਪ੍ਰਗਟੀ ਕੇ, ਪ੍ਰਗਟੀ ਕੇ।
ਅੱਛਾ।
ਹਾਂ, ਦੇਖੀ ਤੂੰ।
ਮਾਲ, ਮਾਲ, ਮਾਲ।
ਓਏ ਜਮਾ ਪਿਓ।
ਜੇ ਨਾ ਹੋਇਆ?
ਭਰਜਾਈ ਆਈ ਹੈ ਨਵੀਂ, ਉਹਨੂੰ ਦੇਖ ਕੇ ਨਸ਼ਾ ਕਰਦੀ।
ਹੈਂ, ਚਾਹ ਪਿਲਾ ਦੂਗੀ ਘੁੱਟ ਮਿੱਠੇ ਵਾਲੀ।
ਭੈਣ ਦੀ ਜਿਹੜੇ ਹੱਡਾਂ 'ਚ ਮਾਲ ਨੇ ਨਸ਼ਾ ਕਰਨਾ, ਉਹ ਨਸ਼ਾ ਕਿੱਥੇ ਕਰਦੇ? ਜਿੱਥੇ ਭੈਣ ਸਖੀ ਭੈਣ ਪਾ ਲੈਂਦੀ, ਉੱਥੇ ਚਾਚੇ ਤਾਏ ਦੀ ਕੁੜੀ ਨਹੀਂ ਪਾਂਦੀ, ਉੱਥੇ ਚਾਚੇ ਤਾਏ ਦੀ ਕੁੜੀ ਨਹੀਂ ਪਾਂਦੀ।
ਐ ਤਾਂ ਦੇਖ, ਮੇਰੀ ਗੱਲ ਸੁਣ ਲਾ, ਤੈਨੂੰ ਮਾਲ ਵੀ ਮਿਲ ਜੂ, ਭਾਬੀ ਨੂੰ ਕਹਿ ਦਾਂਗੇ, ਇੰਨਾ ਇੰਨਾ ਕੁ ਤਾਂ ਹੁਣ ਉਹਨੂੰ ਪਤੀ ਐ, ਠੀਕ ਹੈ? ਉਹਨੂੰ ਕਹਿ ਕੇ ਤੈਨੂੰ ਮਾਲ ਵੀ ਮਿਲ ਜੂ, ਚਾਹ ਵੀ ਮਿਲ ਜੂ, ਪਰ ਰਹੀ ਲਿਮਟ ਚ। ਤੈਨੂੰ ਮੈਂ ਦੱਸਤੀ ਗੱਲ, ਤੂੰ ਥੋੜਾ ਜਿਹਾ ਆਊਟ ਚੱਲ ਜਾਣਾਗਾ। ਹਾਂ, ਤੂੰ ਆਊਟ ਚੱਲ ਜਾਣਾ। ਭਾਬੀ ਮਾਂ ਦਾ ਰੂਪ ਹੁੰਦੀ ਏ।
ਮੇਰੇ ਸਾਲੇ ਤਾਂ ਸਾਰੀ ਉਮਰ ਜਵਾਕ ਹੀ ਰਹਿੰਦੇ, ਤੈਨੂੰ ਕੁਛ ਨਹੀਂ ਪਤਾ ਦੁਨੀਆਦਾਰੀ ਦਾ।
ਨਾ ਫਿਰ ਹਾਂ, ਮੇਰਾ ਸਾਲਾ।
ਭਾਈ ਘਰੇ ਭਰਜਾਈ ਗਏ, ਸੱਚੇ ਪਾਤਸ਼ਾਹ ਤੋਂ ਤੇ ਲਈ ਭਰਜਾਈ
ਆ ਜਾ, ਆ ਜਾ ਭਾਬੀ ਜੀ।
ਕਰਤਾ ਬੜਾ ਸੋਹਣਾ ਬਣਾ ਰੱਖਿਆ ਨਾ।
ਹਾਂ, ਘਰ ਸੋਹਣਾ ਬਣਾ ਰੱਖਿਆ ਨਾ, ਪੈਸਾ ਲੱਗਿਆ ਬੋਲਦਾ ਹੈ।
ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਭਾਬੀ। ਸਤਿ ਸ਼੍ਰੀ ਅਕਾਲ।
ਹੋਰ ਭਾਬੀ, ਠੀਕ ਹੋ?
ਹੋਰ ਠੀਕ? ਹਾਂਜੀ ਹਾਂਜੀ, ਵਧੀਆ।
ਪ੍ਰਗਟੀ ਹੈ ਨੀਗਾ?
ਉਹ ਤਾਂ ਹੈ ਨਹੀਂ ਗੇ ਘਰੇ। ਨਹੀਂ, ਆ ਜਾਓ, ਬਹਿ ਜਾਓ, ਮੈਂ ਚਾਹ ਬਣਾਉਣੀ ਆ।
ਕੇਲੇ ਕਿੱਥੇ ਭੁੱਲੇ?
ਕੇਲੇ ਨੂੰ ਤਗੜਾ ਚੱਲ ਲਹਿਰੇ ਵਾਲੀ ਭੂਆ ਵੀ ਪੰਪ ਲਵੇ ਘਰ। ਕੋਈ ਨਹੀਂ, ਮਾਂ ਭਾਬੀ ਨਾਲ ਮਖੌਲ ਕਰ ਲਈ ਹੈ ਨਾ ਤੋ
ਨਹੀਂ, ਐ ਨਹੀਂ, ਮਹਾ ਭਾਬੀ ਕੋਲੇ ਪਹਿਲੀ ਵਾਰੀ ਆਇਆਂਗੇ। ਹਾਂ ਹਾਂ,
ਮੈਨੂੰ ਦੱਸਿਆ ਸੀ ਇਹਨਾਂ ਨੇ ਵੀ ਤੁਸੀਂ ਤਾਂ ਬਾਹਲੇ ਹੀ ਮਜ਼ਾਕ ਕਰਦੇ ਹੋਗੇ।
ਬਸ ਐ ਹੋ ਜਾਂਦਾ ਹੈ।
ਪਰ ਐ ਆ ਹਨਾ ਭਾਬੀ, ਜਿਹੜਾ ਬੰਦਾ ਪਿਆਰ ਕਰਦਾ ਹੁੰਦਾ, ਇੱਕ ਨਾ ਇੱਕ ਦਿਨ ਉਹਨੂੰ ਸਫਲਤਾ ਮਿਲੇ ਜਾਂਦੀ ਹੈ। ਦੇਖ ਲਾ, ਤੁਹਾਨੂੰ ਬਾਈ ਪ੍ਰਗਟ ਹਨਾ ਕਿੰਨਾ ਪਿਆਰ ਕਰਦਾ ਹੀਗਾ। ਦੇਖ ਹਨਾ, ਇਹ ਚ ਮੰਨ ਕੇ ਚਲੋ ਵੀ ਥੋੜਾ ਮਤਲਬ ਵੀ ਵਿਆਹ ਹੋ ਗਿਆ।
ਹਾਂਜੀ।
ਮੈਂ ਇਹਨੂੰ ਇਹੀ ਸਮਝਾਉਣਾ ਹੁੰਨਾ ਵੀ ਪਿਆਰ ਕਰੋ ਤਾਂ ਅਗਲੇ ਨੂੰ ਦਿਲ ਤੋਂ ਕਰੋ।
ਸਾਨੂੰ ਦੱਸਦਾ ਹੁੰਦਾ ਸੀ ਭਾਬੀ, ਕਹਿੰਦਾ ਵੀ ਬਸ ਉਹੀ ਗੱਲ ਹੋ ਗਈ ਜਿਹੜਾ ਪ੍ਰਗਟੀ ਨੇ ਗੱਲਾਂ ਦੱਸੀਆਂ ਨੇ ਸੱਚ ਹੋ ਗਿਆ।
ਹਾਂ, ਦਿਲ ਤੋਂ ਕਰੋ ਅਗਲੇ ਨੂੰ ਪਿਆਰ, ਸੱਚ ਹੋ ਗਿਆ।
ਕਹਿੰਦਾ ਵੀ ਚੰਦ ਦਾ ਟੋਟੀ ਹੈ ਤੁਹਾਡੀ ਭਾਬੀ ਦਾ, ਕਹਿੰਦਾ ਇੱਕ
ਐ ਆ ਬਸ, ਪਤਾ ਕੀ ਚੱਕਰ ਆ ਭਾਬੀ, ਤੂੰ ਉਹਨੂੰ ਕਦੇ ਵੀ ਧੋਖਾ ਨਾ ਦੇਈਂ। ਸਾਡਾ ਪ੍ਰਗਟੀ ਸੋਹਣਾ ਸੁਨੱਖਾ ਦਾ, ਚਲੋ ਰੰਗ ਰੂਪ ਤਾਂ ਬੰਦੇ ਦੇ ਦੋਏ ਹੁੰਦੇ ਨੇ, ਚਿੱਟਾ ਤੇ ਕਾਲਾ, ਠੀਕ ਹੈ? ਸਾਡਾ ਸੋਹਣਾ ਸੁਨੱਖਾ ਪ੍ਰਗਟੀ, ਠੀਕ ਹੈ? ਬਸ ਉਹਨੂੰ ਤੂੰ ਧੋਖਾ ਨਾ ਦੇਈਂ ਕਦੇ ਜ਼ਿੰਦਗੀ 'ਚ। ਉਹ ਤੈਨੂੰ ਮੈਂ ਕਹਿਣਾ ਵੀ ਇੰਨਾ ਪਿਆਰ ਕਰਦਾ, ਇੰਨਾ ਕਰਦਾ, ਸਾਨੂੰ ਤਾਂ ਪਤਾ ਹੈ।
ਵੀਰੇ, ਮੈਨੂੰ ਪਤਾ ਗਾ, ਮੈਂ ਕਿਉਂ ਧੋਖਾ ਦੇਣਾ, ਮੈਂ ਤਾਂ ਮਸਾਂ ਸੁੱਖਾਂ ਸੁੱਖ ਸੁੱਖ ਕੇ ਲਏ ਆ।
ਬਾਕੀ ਆਏ ਆ, ਪਤਾ ਕੀ ਚੱਕਰ ਆ ਭਾਬੀ, ਇੱਜ਼ਤਦਾਰ ਬੰਦੇ ਦਾ ਫਰਕ ਹੁੰਦਾ ਪਿੰਡ 'ਚ, ਉਹਦੀ ਇੱਜ਼ਤ ਹੈ, ਠੁੱਕ ਹੈ ਪਿੰਡ 'ਚ ਹਨਾ, ਪਤਾ ਹੈ ਬੰਦੇ ਦਾ। ਇੱਕ ਹੁੰਦਾ ਬੰਦੇ ਡਿਫਾਲਟਰ ਹੁੰਦੇ, ਨਸ਼ਾ ਪਤਾ ਕਰ ਲੈਂਦਾ, ਪ੍ਰਗਟੀ ਕੋਈ ਨਸ਼ਾ ਪਤਾ ਨਹੀਂ ਕਰ। ਹੁਣ ਹੈ ਨਹੀਂਗਾ ਪ੍ਰਗਟੀ
ਨਹੀਂ ਨਹੀਂ ਵੀਰੇ।
ਬਾਕੀ ਐ ਭਾਬੀ, ਹੁਣ ਤੈਨੂੰ ਪਤਾ ਤੁਹਾਡਾ ਵਿਆਹ ਹੋ ਗਿਆ, ਪਤਾ ਕੀ ਹੈ, 100 ਗਲੀ ਗਵਾਂਢ ਚ ਬੁੜੀਆਂ ਆਉਂਦੀਆਂ ਨੇ ਹਨਾ, 100 ਹਾਂ ਗੌਰ ਨਾ ਕਰੀ ਤੂੰ।
ਹੈ। ਫੋਨ ਤੇ ਗੱਲ ਕਰ ਲਾਂਦੇ, ਉਹਨਾਂ ਦੀ ਗੱਲ ਤੇ ਗੌਰ ਨਾ ਕਰੀ। ਹਾਂ
ਨਾ ਨਾ ਵੀਰੇ,
ਪ੍ਰਗਟੀ ਤਾਂ ਆਪਦੇ ਕੰਮ ਕਰਨੀ ਧਿਆਨ ਹੈ, ਪ੍ਰਗਟੀ ਕੋਲੇ ਇੰਨਾ ਧਿਆਨ ਨਹੀਂ ਹੈਗਾ ਵੀ ਉਹ ਹਨਾ ਇਹੋ ਜਿਹੀ ਗੱਲਾਂ ਕਰੇ। ਮੈਂ
ਤੁਸੀਂ ਬੇਫਿਕਰ ਰਹੋ, ਮੈਂ ਨਾ ਤਾਂ ਕਿਸੇ ਦੀ ਗੱਲ ਸੁਣਦੀ ਆ ਵੀਰੇ।
ਹਾਂ ਕਿਸੇ ਦੀ ਵੀ ਹੈ ਨਾ ਕਿਤੇ ਆਪਦਾ ਘਰ
ਨਹੀਂ ਨਹੀਂ, ਤੁਸੀਂ ਪਹਿਲਾਂ ਤਾਂ ਬੈਠੋ, ਮੈਂ ਚਾਹ ਬਣਾਉਣੀ ਆ।
ਨਾ,
ਜੇ ਇਹਨਾਂ ਨੂੰ ਪਤਾ
ਭਾਬੀ
ਚਾਲ ਤਾਂ
ਲੱਗਿਆ।
ਚਾਲਾ ਇਹਨਾਂ ਦਾ ਅਸੀਂ ਕੰਮ
ਪ੍ਰਗਟੀ ਹੈ ਨਹੀਂਗਾ ਅੰਦਰ ਅੰਦਰ ਦੇਖ ਲਾਂਦੀ ਭਾਬੀ ਹੈ।
ਵੀਰੇ, ਉਹ ਕਿਹੜਾ ਮੈਂ ਲੁਕੋ ਕੇ ਰੱਖੇ ਹੋਏ ਨੇ, ਜੇ ਹੁੰਦੇ ਤਾਂ ਆ ਜਾਂਦੇ ਬਾਹਰੇ ਹੁਣ ਨੂੰ।
ਇਹਦੇ ਤਾਂ ਜਮੀ ਮਖੌਲੀ ਹੈ।
ਤੁਸੀਂ ਤਾਂ ਬਾਹਲੀ ਮਜ਼ਾਕ ਕਰਦੇ ਹੋ। ਜੇ ਉਹਨਾਂ ਨੂੰ ਪਤਾ ਲੱਗ ਗਿਆ ਤੁਸੀਂ ਆਏ ਸੀ, ਮੈਂ ਚਾਹ ਪੀਤੇ ਬਿਨਾਂ ਜਾਣ ਦਿੱਤੇ, ਤਾਂ ਫਿਰ ਮੈਨੂੰ ਬੋਲਣਗੇ।
ਨਾ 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 ਨਾ, ਕਾਹਨੂੰ ਬੋਲਦਾ ਭਾਬੀ, ਅਸੀਂ ਕੰਮ ਕਰਾਂਗੇ ਬਸ।
ਚੱਲ ਬਸ ਭਾਬੀ, ਤੈਨੇ ਕਹਿਤਾ, ਅਸੀਂ ਚਾਹ ਪੀ ਲਈ ਹੈ।
ਮੈਂ ਪੀ ਲਈ, ਮੈਂ ਪੀ ਲਈ।
ਬਸ ਆਏ ਆ, ਬਸ ਭਾਬੀ ਹੁੰਦੀ ਜਿਹੜੀ
ਮਿੱਠਾ ਮਾੜਾ ਜਿਹਾ ਘੱਟ ਰੱਖਿਆ ਕਰੋ, ਜ਼ਿਆਦਾ ਮਿੱਠੀ ਸੀ।
ਭਾਬੀ ਜਿਹੜਾ ਥੋੜਾ ਮਾਂ ਦਾ ਰੂਪ ਹੀ ਹੁੰਦੀ ਆ ਹਨਾ, ਤਾਂ ਕਰਕੇ ਥੋੜਾ ਜਿਹਾ ਤੁਹਾਡੇ ਘਰ ਨਾਲ ਬਾਹਲਾ ਮੋਹ ਆ ਮੇਰਾ ਤਾਂ ਜ਼ਿਆਦੇ ਹੈ।
ਫਿਰ ਤੁਸੀਂ ਆਉਂਦੇ ਤਾਂ ਹੈ ਨਹੀਂ।
ਅਸੀਂ ਤਾਂ ਉਰੇ ਉਰੀ ਪਲੇ, ਉਰੀ ਖੇਡੇ ਆ, ਐ ਲਾ ਲੈ ਵੀ ਖੇਡਦੇ ਖੇਡਦੇ ਉਰੀ ਸੋ ਜਾਂਦੇ ਸੀ।
ਉਰੀ ਪਲਿਆਂਗੇ। ਹਾਂ, ਚੱਲੀਏ ਫਿਰ।
ਹਾਂ ਚੱਲ ਫਿਰ।
ਹੈ ਨਹੀਂ ਪ੍ਰਗਟੀ?
ਨਹੀਂ ਵੀਰੇ, ਹੈ ਨਹੀਂ ਗੇ।
ਆ ਜਾ, ਚੱਲ ਠੀਕ ਹੈ ਭਾਬੀ।
ਲੈ ਠੀਕ ਆ ਵੀਰੇ। ਸੱਚੀ ਕਹਿੰਦੇ ਹੁੰਦੇ ਸੀਗੇ ਮੇਰੇ ਦੋਸਤ ਨੇ ਦੋ, ਬਾਹਲੇ ਮਜ਼ਾਕ ਕਰਦੇ ਆ, ਅੱਜ ਦੇਖ ਵੀ ਲੈ, ਸੱਚੀ ਉਹ ਮਜ਼ਾਕੀਏ ਨੇ। ਚੱਲ ਵਧੀਆ, 2 ਮਿੰਟ ਮੇਰਾ ਵੀ ਮਨ ਜਿਹਾ ਖੁਸ਼ ਹੋ ਗਿਆ।
ਮੰਮੀ ਜੀ, ਤੁਸੀਂ ਕੀ ਕਰਦੇ ਹੋ?
ਮੈਂ ਅਚਾਰ ਪਾ ਰਹੀ ਹਾਂ ਅੰਬ ਦਾ।
ਨਹੀਂ,
ਮਸ਼ੀਨ ਕੋਲੇ ਖੜੀ ਆ, ਕੱਪੜਿਆਂ ਵਾਲੀ ਕੋਲੇ ਕੱਪੜੇ ਧੋ ਰਹੀ ਹੋਊਂਗੀ।
ਮੈਂ ਤਾਂ ਐਂ ਕਹਿੰਦੀ ਸੀ ਵੀ ਤੁਸੀਂ ਕਿਉਂ ਕੱਪੜੇ ਧੋਨੇ ਹੋ? ਮੈਂ ਧੋਨੀ ਤਾਂ ਹੈਗੀ ਆ ਕੱਪੜੇ।
ਕਿਉਂ ਮੇਰੇ ਆਹ ਹੱਥ ਟੁੱਟੇ ਨੇ? ਆਪਦੇ ਆਪ ਹੀ ਧੋ ਲੂੰ ਮੈਂ ਕੱਪੜੇ, ਕੋਈ ਲੋੜ ਨਹੀਂ ਮੇਰੇ ਕੱਪੜੇ ਨੂੰ ਹੱਥ ਲਾਉਣ ਦੀ।
ਮੰਮੀ ਜੀ, ਜੇ ਮੇਰੇ ਤੋਂ ਕੋਈ ਗਲਤੀ ਹੋਈ ਆ ਤਾਂ ਮੈਨੂੰ ਦੱਸ ਦਿਓ, ਪਰ ਤੁਸੀਂ ਨਾ ਐਂ ਬੋਲਦੇ ਮੈਨੂੰ ਜਮਾਂ ਚੰਗਾ ਨਹੀਂ ਲੱਗਦਾ ਹੈਗਾ।
ਅੱਛਾ, ਗਲਤੀ ਤਾਂ ਮੈਥੋਂ ਹੋਈ ਹੈ, ਤੇਥੋਂ ਕਾਹਨੂੰ ਹੋਈ ਹੈ? ਜਿਹੜਾ ਮੈਂ ਤੈਨੂੰ ਵਿਆਹ ਕੇ ਲਿਆਈ ਇੱਥੇ ਪੁੱਠੇ ਪੈਰਾਂ ਵਾਲੀ ਨੂੰ। ਮੇਰੇ ਤਾਂ ਪੇਕਿਆਂ ਨਾਲੋਂ ਹੀ ਤੜਾ ਕੇ ਰੱਖਤਾ ਤੈਂ, ਤੈਨੂੰ ਕਾਹਦਾ ਲੈ ਕੇ ਆ ਗਈ ਉਰੇ?
ਮੈਂ ਕੀ ਕੀਤਾ ਮੰਮੀ? ਤੁਸੀਂ ਐਂ ਕਾਹਤੋਂ ਬੋਲਦੇ ਹੋਗੇ?
ਨਹੀਂ ਕੀਤਾ ਹੀ ਤਾਂ ਆ ਸਾਰਾ ਕੁਛ ਕੀਤਾ ਹੀ ਤਾਂ ਆ। ਮੈਂ ਦੱਸ ਕੀ ਕੀਤਾ? ਕਸੂਰ ਕੀ ਹੈ ਮੇਰਾ? ਮੇਰੇ ਮੁੰਡੇ ਤੇ ਲੱਗੀ ਇਸ਼ਕ ਦੇ ਡੋਰੇ ਪਾਉਣ, ਉਦੋਂ ਨਹੀਂ ਸੀ ਤੈਨੂੰ ਪਤਾ। ਚੰਗਾ ਭਲਾ ਵਿਆਹ ਲੈਂਦੀ ਮੈਂ ਆਪਦਾ ਮੁੰਡਾ, ਉਹ ਤਾਂ ਤੈਨੂੰ ਇਸ਼ਕ ਮੁਸ਼ਕ ਚੜਿਆ ਹੋਇਆ ਸੀ। ਪਤਾ ਨਹੀਂ ਕੀ ਕੀਤਾ ਮੇਰੇ ਜਵਾਕ ਤੇ।
ਚਲੋ ਕੋਈ ਨਾ ਮੰਮੀ, ਤੁਸੀਂ ਬਹਿ ਜਾਓ, ਮੈਂ ਧੋ ਦਿੰਨੀ ਆ ਕੱਪੜੇ।
ਮੈਨੂੰ ਲੋੜ ਨਹੀਂ ਤੇਰੇ ਕੱਪੜਿਆਂ ਦੀ, ਮੈਂ ਆਪੇ ਧੋ ਲੂੰ ਕੱਪੜੇ। ਮੇਰੇ ਹੱਥ ਪੈਰ ਟੁੱਟੇ ਨਹੀਂ ਹੋਏ ਸਹੀ ਸਲਾਮਤ ਹਜੇ ਮੈਂ।
ਮੰਮੀ, ਠੰਡ ਹੋ ਗਈ, ਐਵੇਂ ਤੁਹਾਡਾ ਦੁਖਣ ਲੱਗ ਜੂਗਾ ਕੁਛ।
ਤੂੰ ਨਾ ਜਾ ਕੇ ਆਪਦਾ ਕੰਮ ਕਰ ਲੈ, ਠੀਕ ਹੈ ਨਾ? ਐਵੇਂ ਨਾ ਮੇਰੇ ਮੱਥੇ ਲੱਗੀ ਤੜਕੀ। ਰੋਜ਼ ਦੀ ਰੋਜ਼ ਤੇਰਾ ਆਹੀ ਕੰਮ ਹੈ। ਵਗ ਜਾ ਹੁਣ, ਖੜੀ ਕੀ ਦੇਖਦੀ ਆ? ਇਹ ਕਰੂਗੀ ਮੇਰੇ ਕੰਮ। ਪਹਿਲਾਂ ਜਿਹੜਾ ਇੱਕ ਕੰਮ ਕਰਕੇ ਉਰੇ ਆ ਗਈ ਨਾ, ਉਹੀ ਨਹੀਂ ਠੀਕ ਹੋਇਆ। ਮੇਰਾ ਭਰਾ ਤਾਂ ਤੈਨੂੰ ਦੇਖ ਕੇ ਜਮੀ ਰਾਜੀ ਨਹੀਂ। ਮੇਰਾ ਭਾਈ ਰਿਸ਼ਤਾ ਤੋੜ ਕੇ ਵਗ ਗਿਆ ਸਿਰਫ ਤੇਰੇ ਕਰਕੇ। ਹੁਣ ਤੇਰਾ ਮੈਂ ਇੱਕ ਇੱਕ ਦਿਨ ਨਾ ਇੱਥੇ ਕਿਵੇਂ ਕੱਢਦੀ ਆ, ਤੈਨੂੰ ਫੇਰ ਪਤਾ ਲੱਗੂਗਾ। ਜਿਵੇਂ ਮੇਰੇ ਦਿਲ ਦੇ ਵਿੱਚ ਨਾ ਮੇਰੇ ਭਾਈ ਕਰਕੇ, ਹਾਏ ਰੱਬਾ, ਮੈਂ ਕੀ ਕਹਾਂ ਕੀ ਕਰਾਂ। ਬਸ ਇਹ ਕਲਮੂਹੀ ਨੂੰ ਮੈਂ ਮੱਥੇ ਹੀ ਨਹੀਂ ਲਾਉਣਾ।
ਰੀਤ, ਕੀ ਗੱਲ ਹੋ ਗਈ?
ਕੁਛ ਨਹੀਂ ਹੋਇਆ ਮੈਨੂੰ, ਕੀ ਹੋਣਾ।
ਹੈਂ?
ਨਾ ਨਾ, ਕੁਛ ਨਹੀਂ, ਉਹ ਤਾਂ ਨਾ ਆਹ ਬਾਹਰੇ ਧੂੰਆਂ ਜਿਹਾ ਹੋਇਆ ਪਿਆ ਗਾ।
ਧੂੰਆਂ ਹੋਇਆ ਵੀ ਬਾਹਰੇ? ਧੂੰਆਂ ਕਾਹਦੇ ਨਾਲ ਹੋ ਗਿਆ?
ਉਹ ਅੱਖਾਂ ਜਿਹੀਆਂ 'ਚ ਪੈ ਗਿਆ।
ਕੋਈ ਗੱਲ ਹੋਈ ਹੈ?
ਨਾ, ਕੋਈ ਵੀ ਨਹੀਂ ਹੋਈ।
ਤਾਂ ਤੇਰੀ ਆਵਾਜ਼ ਕਿਵੇਂ ਬਦਲੀ ਬਦਲੀ ਪਈ ਹੈ?
ਨਹੀਂ ਨਹੀਂ, ਉਹੀ ਲੱਗਦਾ ਤੁਹਾਨੂੰ।
ਦੱਸੀ ਮੈਨੂੰ।
ਸੱਚੀ ਸਹੁੰ ਲੱਗੇ, ਕੋਈ ਗੱਲ ਨਹੀਂ ਹੋਈ ਹੈਗੀ।
ਮੰਮੀ ਨੇ ਤਾਂ ਨਹੀਂ ਕੁਛ ਕਿਹਾ?
ਨਾ ਨਾ, ਮੰਮੀ ਨੇ ਮੈਨੂੰ ਕੀ ਕਹਿਣਾ? ਮੰਮੀ ਤਾਂ ਮੈਨੂੰ ਇੰਨੇ ਪਿਆਰ ਨਾਲ ਰੱਖਦੇ ਆਗੇ। ਉਹ ਤਾਂ ਵੈਸੇ ਹੀ ਪਤਾ ਨਹੀਂ ਅੱਗ ਉੱਗ ਜਿਹੀ ਲਾਉਂਦੇ ਆ ਨਾ ਹੁਣ ਬਾਹਰੇ, ਉਹਦੇ ਕਰਕੇ ਮੇਰੇ ਅੱਖਾਂ ਜਿਹੀਆਂ 'ਚ ਅਲਰਜੀ ਜਿਹੀ ਹੋ ਜਾਂਦੀ ਆ, ਉਹਦੇ ਕਰਕੇ ਐਂ ਹੋ ਗਿਆ, ਤਾਂ ਹੀ ਮੈਂ ਅੰਦਰ ਬੈਠ ਗਈ ਸੀ ਆ ਕੇ। ਤੁਹਾਡੇ ਵਾਸਤੇ ਚਾਹ ਪਾਣੀ ਬਣਾਵਾਂ?
ਚਾਹ ਦਾ ਤਾਂ ਹਜੇ ਮਨ ਨਹੀਂ ਹੈਗਾ ਯਾਰ ਮੇਰਾ, ਠਹਿਰ ਕੇ ਬਣਾ ਦੀ।
ਠੀਕ।
ਚਲ ਠੀਕ ਹੈ, ਚੰਗਾ, ਬਹਿ ਜਾ।
ਹੁਣ ਤੁਹਾਨੂੰ ਕੀ ਦੱਸਾਂ, ਜੇ ਮੈਂ ਤੁਹਾਨੂੰ ਕੁਛ ਦੱਸਤਾ ਤੁਸੀਂ ਜਾ ਕੇ ਮੰਮੀ ਨੂੰ ਪੁੱਛੋਗੇ ਅਤੇ ਮੰਮੀ ਕਹਿਣਗੇ ਕੱਲ੍ਹ ਆਈ ਆ, ਸਾਡੇ ਮਾਂ ਪੁੱਤਾਂ 'ਚ ਪਾੜ ਪਾਉਣ ਲੱਗ ਗਈ। ਮੈਂ ਇਹ ਕਦੇ ਨਹੀਂ ਚਾਹੁੰਦੀ ਕਿ ਮੇਰੀ ਵਜ੍ਹਾ ਕਰਕੇ ਤੁਹਾਡੇ 'ਚ ਫਰਕ ਪਵੇ। ਕੋਈ ਨਾ, ਮੇਰੀ ਵੀ ਮਾਂ ਉਹ ਜੇ ਕੁਛ ਕਹਿ ਲੈਂਦੀ ਆ ਤਾਂ ਕਹਿ ਲਵੇ, ਹੁਣ ਮੈਂ ਉਹਦਾ ਵਿਰੋਧ ਥੋੜ੍ਹੀ ਕਰਨਾ।
ਰੰਨ ਕੋਲ ਹੀ ਵੜਿਆ ਸਿੱਧਾ, ਮਾਂ ਕੋਲ ਤਾਂ ਖੜਿਆ ਵੀ ਨਹੀਂ ਵੀ ਮੇਰੇ ਨਾਲ ਵੀ ਕਰ ਲਾ ਪੂਰਾ ਗੱਲਾਂ, ਉਹਦੀਆਂ ਸੁਣ ਕੇ ਆਊਗਾ ਹੁਣ।
ਚਾਹ ਪੀ ਜਾਂਦੀ ਆ ਮਾਤਾ?
ਹਾਂ ਹਾਂ, ਬਹਿ ਜਾ। ਲੈ ਤੈਨੂੰ ਵੀ ਲਿਆਦਾ ਚਾਹ?
ਨਾ ਨਾ ਮਾਤਾ, ਮੈਂ ਤਾਂ ਨਹੀਂ ਪੀਣੀ।
ਹਾਂ,
ਮੈਨੂੰ ਐਂ ਦੱਸ, ਰੀਤ ਨੂੰ ਕੀ ਹੋ ਗਿਆ?
ਕਿਉਂ, ਕੀ ਹੋ ਗਿਆ?
ਪਤਾ ਨਹੀਂ, ਉਦਾਸ ਜੀ ਹੋਈ ਬੈਠੀ ਸੀਗੀ।
ਉਹ ਤਾਂ ਬੈਠੀ ਐ ਰਹਿੰਦੀ ਐ 24 ਘੰਟੇ। ਹੋਰ ਦੱਸ ਤੂੰ ਮੈਨੂੰ ਗੱਲਬਾਤ ਜੇ ਕੋਈ ਹੋਰ ਹੈ।
ਉਹ ਗੱਲਬਾਤ ਹੋਰ ਤਾਂ ਕੀ ਹੋਣੀ ਆ, ਮੈਂ ਤਾਂ ਉਸੇ ਦੀ ਪੁੱਛਦਾ ਸੀਗਾ। ਮੈਨੂੰ ਐਂ ਜਿਹਾ ਲੱਗਿਆ ਪਹਿਲਾਂ ਜਿਵੇਂ ਰੋਈ ਜਾਂਦੀ ਹੁੰਦੀ ਹੈ, ਮੇਰੇ ਜਾਂਦਿਆਂ ਤਾਂ ਚੁੱਪ ਕਰ ਗਈ।
ਅੱਛਾ, ਕਿਤੇ ਤੈਨੂੰ ਉਂਗਲਾਂ ਤਾਂ ਨਹੀਂ ਲਾਉਂਦੀ ਉਹ?
ਹਾਂ। ਨਾ ਨਾ, ਮੈਨੂੰ ਕਿਉਂ ਉਂਗਲਾਂ ਲਾਉਣੀਆਂ ਨੇ?
ਵੀ ਮੈਂ ਜਾਣਦੀ ਆ ਉਹਨੂੰ, ਐਵੇਂ ਨਾ ਕਿਤੇ ਮਗਰ ਲੱਗ ਜੀ, ਮੋਮੋ ਠੱਗਣੀ ਆ ਪੂਰੀ ਉਹ।
ਕਿਹੋ ਜਿਹੀਆਂ ਗੱਲਾਂ ਕਰੀ ਜਾਂਦੀ ਆ ਮਾਤਾ ਤੂੰ? ਕੀ ਗੱਲ ਹੋ ਗਈ? ਪਹਿਲਾਂ ਤਾਂ ਮੈਨੂੰ ਤੂੰ ਗੱਲ ਦੱਸ।
ਗੱਲ ਕੀ ਹੋਣੀ ਤੀ, ਕੰਮਕਾਰ ਕਰਦੀ ਆ ਵਧੀਆ ਮੈਂ ਆਪਦਾ, ਠੀਕ ਹੈ ਨਾ? ਹੱਥ ਪੈਰ ਮੇਰੇ ਸਲਾਮਤ ਨੇ, ਆ ਕੇ ਕਹਿੰਦੀ ਤੂੰ ਕਾਹਤੋਂ ਕਰਦੀ ਐ?
ਫੇਰ ਇਹਦੇ ਚ ਮਾੜਾ ਕੀ ਕਹਤਾ? ਉਹਦੇ ਹੁੰਦੇ ਹੁਣ ਤੈਨੂੰ ਕਰਨ ਦੀ ਕੀ ਲੋੜ ਆ ਭਲਾ?
ਫੇਰ ਕੀ ਹੋ ਗਿਆ, ਉਹ ਵੀ ਮੈਂ ਵਿਹਲੀ ਬੈਠੀ ਕੀ ਕਰਦੀ ਆ? ਹਾਂ, ਕੰਮਕਾਰ ਤਾਂ ਕਰਨੇ ਹੀ ਹੁੰਦੇ ਨੇ ਘਰ ਦੇ।
ਓਹੋ ਮਾਤਾ, ਉਹਨੂੰ ਐ ਹੋਊਗਾ ਵੀ ਮੇਰੇ ਹੁੰਦੇ ਤੂੰ ਕੰਮ ਕਿਉਂ ਕਰਦੀ ਹੈਗੀ, ਉਹਨੂੰ ਕਰ ਲੈਣ ਦਿਆ ਕਰ।
ਕੁਛ ਨਹੀਂ ਹੁੰਦਾ, ਮੈਂ ਤਾਂ ਆਪਦਾ ਕੰਮ ਆਪੇ ਕਰ ਲਿਆ ਕਰੂੰਗੀ, ਮੈਨੂੰ ਨੀ ਲੋੜ ਹੈਗੀ।
ਓਹੋ ਮਾਤਾ, ਤੂੰ ਤਾਂ ਐਵੇਂ ਕਰਨ ਲੱਗ ਗਈ। ਚੱਲ ਜੇ ਤੇਰਾ ਕੋਈ ਮਨ ਹੁੰਦਾ ਤਾਂ ਤੂੰ ਕਰ ਲਿਆ ਕਰ, ਪਰ ਜੇ ਫਿਰ ਵੀ ਕੋਈ ਗੱਲ ਹੈਗੀ ਆ ਤਾਂ ਤੂੰ ਮੈਨੂੰ ਦੱਸ ਦੇ। ਪਰ ਆਪਸ ਵਿੱਚ ਤੁਸੀਂ ਕੋਈ ਤੂੰ ਤੂੰ ਮੈਂ ਮੈਂ ਨਾ ਕਰਿਓ ਕਿਸੇ ਗੱਲ ਪਿੱਛੇ।
ਮੈਂ ਕਿਹੜੀ ਗੱਲ ਪਿੱਛੇ ਤੂੰ ਤੂੰ ਮੈਂ ਮੈਂ ਕਰਨੀ ਹੈ? ਤੂੰ ਮੈਨੂੰ ਐਂ ਕਹੇਂਗਾ, ਮੈਨੂੰ ਉਮੀਦ ਨਹੀਂ ਤੀ ਤੇਰੇ ਤੋਂ ਵੀ ਮੈਂ ਤੂੰ ਤੂੰ ਮੈਂ ਮੈਂ ਕਰੂੰਗੀ।
ਉਹ ਮਾਂ, ਮੈਂ ਤਾਂ ਤੈਨੂੰ ਵੈਸੇ ਹੀ ਗੱਲ ਕਰਦਾ, ਮੈਂ ਥੋੜੀ ਕਹਿਣਾ ਵੀ ਤੁਸੀਂ ਲੜਦੀ ਹੋਗੀਆਂ, ਮੈਂ ਤਾਂ ਐਂ ਕਹਿਣਾ ਗਾ ਵੀ।
ਨਾ ਨਾ ਭਾਈ, ਆਹੀ ਗੱਲ ਹੁੰਦੀ ਹੈ, ਠੀਕ ਹੈ ਨਾ? ਵਿਆਹ ਤੋਂ ਬਾਅਦ ਤਾਂ ਨਾ ਬੋਲੀ ਆਪਦੀ ਤੀਵੀਂ ਦੀ ਹੀ ਬੋਲਦਾ ਹੁੰਦਾ ਜਵਾਕ, ਮਾਂ ਦੀ ਨਹੀਂ ਬੋਲ ਸਕਦਾ।
ਉਹ ਨਹੀਂ ਮਾਤਾ, ਲੈ ਤੂੰ ਵੀ ਕਿਹੋ ਜਿਹੀਆਂ ਗੱਲਾਂ ਕਰਨ ਲੱਗ ਗਈ। ਮੈਂ ਤਾਂ ਇਹੋ ਜਿਹਾ ਕਿਤੇ ਸੋਚਿਆ ਵੀ ਨਹੀਂ ਹੈਗਾ। ਮੈਂ ਤਾਂ ਆਪ ਐ ਚਾਹੁੰਦਾ ਗਾ ਵੀ ਤੁਸੀਂ ਸਮਾਂ ਦੀ ਰਲ ਮਿਲ ਕੇ ਰਹੋ ਘਰ 'ਚ। ਜੇ ਫਿਰ ਵੀ ਕੋਈ ਰੀਤ ਨੇ ਤੈਨੂੰ ਕਹੀ ਆ ਤਾਂ ਤੂੰ ਮੈਨੂੰ ਦੱਸ ਦੇ, ਮੈਂ ਉਹਨੂੰ ਵੀ ਕਹਿ ਦੂੰਗਾ।
ਉਹਨੂੰ ਕਹ ਬਾਲਾ ਮੇਰੇ ਨਾ ਮੱਥੇ ਨਾ ਲੱਗਿਆ ਕਰੇ ਉਹ, ਬਸ।
ਮੱਥੇ ਨਾ ਲੱਗਿਆ ਕਰੇ?
ਆਹੋ।
ਫਿਰ ਹੋਰ ਮੱਥੇ ਕਿਹਦੇ ਲੱਗੂਗੀ? ਲੈ ਘਰ ਦੇ ਵਿੱਚ ਤਾਂ ਹੁਣ ਤੈਨੂੰ ਤਾਂ ਜੀ ਆ ਮਾਤਾ ਸਾਰੇ।
ਮੈਨੂੰ ਨਹੀਂ ਚੰਗੀ ਲੱਗਦੀ ਜਿਹਨੇ ਮੈਨੂੰ ਮੇਰੇ ਪੇਕਿਆਂ ਤੋਂ ਹੀ ਤੜਾਤਾ।
ਲੈ ਮਾਤਾ, ਹੁਣ ਤੂੰ ਤਾਂ ਫਿਰ ਉਹੀ ਗੱਲਾਂ ਲੈ ਕੇ ਬੈਠ ਗਈ। ਇਹਦੇ 'ਚ ਹੁਣ ਉਹਦੀ ਵਿਚਾਰੀ ਦੀ ਭਲਾ ਕੀ ਗਲਤੀ ਹੈਗੀ? ਜਿਹੜਾ ਕੁਝ ਕਹਿਣਾ ਸੀਗਾ ਤੂੰ ਮਾਮੇ ਨੂੰ ਕਹਿ ਲੈਂਦੀ। ਮਾਮਾ ਕਹਿ ਕੇ ਗਿਆ ਉਹਦੇ ਬਾਰੇ, ਇਹਨੇ ਤਾਂ ਮਾਮੇ ਨੂੰ ਕੁਝ ਨਹੀਂ ਨਾ ਕਿਹਾ।
ਅੱਛਾ, ਉਹਦੇ ਚ ਰੀਤ ਦੀ ਕੋਈ ਗਲਤੀ ਨਹੀਂ, ਮੈਨੂੰ ਤਾਂ ਇਹ ਲੱਗਦਾ ਵੀ ਗਲਤੀ ਸਾਰੀ ਮੇਰੀ ਹੈ ਜਿਹੜੀ ਮੈਂ ਤੇਰੇ ਵਿਆਹ ਨੂੰ ਹਾਂ ਕਰਤੀ, ਨਾਲੇ ਮੈਂ ਆਪਦੇ ਪੇਕਿਆਂ ਤੋਂ ਗਈ।
ਉਹ ਫਿਰ ਮਾਂ, ਇਹਦੇ ਚ ਮਾੜਾ ਵੀ ਕੀ ਕਰਿਆ ਹੈਗਾ? ਉਹ ਤੈਨੂੰ ਅੱਜ ਤੋਂ ਅੱਜ ਇੰਨੇ ਦਿਨ ਹੋ ਗਏ ਉਹਨੂੰ ਵਿਆਹ ਕੇ ਆਈ ਨੂੰ, ਕਦੇ ਤੈਨੂੰ ਇੱਕ ਤੋਂ ਦੋ ਨਹੀਂ ਕਹੀ ਉਹਨੇ, ਫਿਰ ਤੂੰ ਉਹਨੂੰ ਮਾੜਾ ਕਿਵੇਂ ਕਹਿ ਸਕਦੀ ਹੈਗੀ?
ਨਾ ਕਹਿ ਦੀ ਪੁੱਤ, ਕਹਿ ਲਿਆ ਕਰੂਗੀ, ਠੀਕ ਹੈ? ਆਹੀ ਘਾਟ ਰਹਿ ਗਈ ਤੀ, ਆਹੀ ਘਾਟ ਰਹਿ ਗਈ ਤੀ ਕੱਲੀ। ਕਹਿ ਦੀ ਉਹਨੂੰ, ਕਹਿ ਬੋਲ ਪਿਆ ਕਰ, ਜੇ ਮੇਰੀ ਮਾਂ ਕੁਛ ਕਹਿੰਦੀ ਹੁੰਦੀ ਹੈ ਤੈਨੂੰ ਹੱਥ ਚੱਕ ਲਿਆ ਕਰ, ਬੋਲਣਾ ਵੀ ਛੱਡ।
ਮਾਂ ਦੇਖ, ਇਹੋ ਜਿਹੀਆਂ ਗੱਲਾਂ ਕਰਨ ਦਾ ਕੋਈ ਫਾਇਦਾ ਨਹੀਂਗਾ। ਜ਼ਿਆਦਾ ਜਲੂਸ ਕੱਢੋਗੇ ਤਾਂ ਆਸ ਗੁਆਂਢ ਨੇ ਤੁਹਾਨੂੰ ਹੀ ਮਾੜਾ ਕਹਿਣਾ ਹੈਗਾ।
ਤੂੰ ਤਾਂ ਨਾ ਅਸਲ 'ਚ ਵਿੱਚ ਆ ਹੀ ਨਾ, ਤੇਰਾ ਤਾਂ ਮਤਲਬ ਹੀ ਨਹੀਂ ਬਣਦਾ। ਮੈਂ ਜਿਵੇਂ ਮਰਜ਼ੀ ਰਹਾਂ, ਘਰ ਮੇਰਾ ਇਹ।
ਮਾਂ, ਮੈਂ ਕਦੋਂ ਕਹਿਣਾ ਵੀ ਕਿਸੇ ਹੋਰ ਦਾ ਹੈਗਾ, ਤੇਰਾ ਆਪਦਾ ਹੈਗਾ, ਪਰ ਘਰ ਦੇ ਵਿੱਚ ਘਰ ਵਾਂਗੂ ਤਾਂ ਰਹੋ ਨਾ, ਐਵੇਂ ਸ਼ਰੀਕਾਂ ਵਾਂਗੂ ਨਾ ਬਣ ਕੇ ਰਹੋ। ਪਰ ਮੈਂ ਤਾਂ ਇਹ ਗੱਲ ਕਹਿਣਾ ਹੈਗਾ, ਜੇ ਕੋਈ ਗੱਲ ਹੁੰਦੀ ਹੈ ਤਾਂ ਬੈਠ ਕੇ ਗੱਲ ਕਰ ਲਿਆ ਕਰੋ।
ਨਾ ਤੂੰ ਇਹ ਕਹਿਣਾ ਚਾਹੁੰਦਾ ਹੁਣ ਸਰੀਕਣੀ ਮੈਂ ਬਣਦੀ ਆ?
ਮਾਂ, ਮੈਂ ਤਾਂ ਮਾਂ ਕਿਸੇ ਨੂੰ ਨਹੀਂ ਕਹਿੰਦਾ।
ਸਰੀਕਣੀ ਮੈਂ ਹੀ ਬਣਦੀ ਆ ਫਿਰ। ਆਪਦੇ ਤਾਂ ਤੂੰ ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦਾ। ਰੀਤ ਕੇ ਰੋਈ ਜਾਂਦੀ ਆ, ਰੀਤ ਉਦਾਸ ਬੈਠੀ ਆ। ਤੈਨੂੰ ਮੇਰਾ ਕਿੱਥੇ ਫਿਕਰ ਹੈ? ਤੈਨੂੰ ਤਾਂ ਫਿਕਰ ਹੈ ਸਾਰਾ ਉਹਦਾ ਰਹਿ ਗਿਆ ਪੁੱਤ।
ਉਹ ਮਾਂ ਮੇਰੀਏ, ਮੈਂ ਤਾਂ ਤੈਨੂੰ ਸੁਭਾਈ ਆ ਕੇ ਪੁੱਛ ਲਿਆ ਵੀ ਕਈ ਵਾਰੀ ਕੋਈ ਗੱਲਬਾਤ ਤਾਂ ਨਹੀਂ ਹੋਈ, ਤਾਂ ਹੀ ਚੁੱਪ ਕਰੀ ਬੈਠੀ ਆ। ਮੈਨੂੰ ਕੀ ਪਤਾ ਸੀ ਤੂੰ ਆਹ ਕੁਛ ਬੋਲਣ ਲੱਗ ਜਾਏਂਗੀ ਮੈਨੂੰ।
ਮੈਂ ਬਸ ਆਹ ਹੱਥ ਬੰਨੇ, ਕਰ ਲੋ ਕੰਮ ਆਪਦੇ, ਮੈਂ ਤਾਂ ਹੀ ਚੰਗੀ ਆ, ਠੀਕ ਹੈ?
ਉਹ ਮੈਂ ਤਾਂ ਮਾਂ ਕੰਮ ਕਰ ਹੀ ਲੈਣਾ।
ਖਾ ਵੀ ਮੈਂ ਆਪਦਾ ਲਊਂਗੀ ਤੇ ਪਕਾ ਵੀ ਆਪਦਾ ਲਊਂਗੀ, ਕੋਈ ਲੋੜ ਨਹੀਂ, ਠੀਕ ਹੈ?
ਕੀ ਹੋ ਗਿਆ? ਤੁਸੀਂ ਕਾਹਤੋਂ ਮੰਮੀ ਨਾਲ ਬੋਲੀ ਜਾਂਦੇ ਹੋ?
ਉਹ ਨਾ ਨਾ, ਕੁਛ ਨਹੀਂ ਹੋਇਆ, ਉਹ ਤਾਂ ਵੈਸੇ ਹੀ ਗੱਲ ਕਰੀ ਜਾਂਦੇ ਸੀ।
ਆ ਜਾ, ਆ ਜਾ, ਬਹਿ ਜਾ, ਬਹਿ ਜਾ। ਤੂੰ ਦੱਸ ਦੇ ਇਹਨੂੰ ਕਿਵੇਂ ਬੋਲਣਾ ਮੰਮੀ ਨਾਲ, ਕਿਵੇਂ ਨਹੀਂ ਬੋਲਣਾ। ਤੂੰ ਮੱਤਾਂ ਦਿਆ ਕਰੇਂਗੀ ਹੁਣ ਸਾਨੂੰ?
ਮੰਮੀ, ਮੈਂ ਤਾਂ ਤਾਂ ਕਹਿੰਦੀ ਸੀ, ਮੈਂ ਕਿਹਾ ਮੈਨੂੰ ਅੰਦਰ ਆਵਾਜ਼ ਹੀ ਸੁਣਦੀ ਸੀ ਵੀ ਜਿਵੇਂ ਲੜਦੇ ਹੁੰਦੇ ਹੋ, ਮੈਂ ਤਾਂ ਤਾਂ ਆ ਗਈ।
ਓਏ ਨਾ ਨਾ, ਲੜਦੇ ਨਹੀਂ ਤਾਂ
ਆ ਜਾ, ਲੜਦੇ ਆ, ਬਹਿ ਜਾ, ਜੱਫੇ ਪਵਾ ਦੇ ਸਾਡੇ।
ਤੁਸੀਂ ਕਿਹੋ ਜਿਹੀਆਂ ਗੱਲਾਂ ਕਰਦੇ ਹੋ ਮੰਮੀ? ਮੈਂ ਕਿਉਂ ਜੱਫੇ ਪਵਾਉਣੇ ਆ ਭਲਾ? ਆਪਾਂ ਤਾਂ ਰਾਜੀ ਖੁਸ਼ੀ ਰਹਿੰਦੇ ਆ ਸਾਰੇ।
ਉਹ ਤੈਨੂੰ ਮੈਂ ਆਖੀ ਨਾ ਰੀਤ, ਕੋਈ ਗੱਲ ਨਹੀਂ ਹੋਈ, ਜਾ ਤੂੰ ਅੰਦਰ ਜਾ।
ਪਤਾ ਹੀ ਹੈ ਨਹੀਂ ਮੈਨੂੰ ਤੇਰੀ ਰਾਜੀ ਖੁਸ਼ੀ ਦਾ। ਹਾਂ। ਅੰਦਰ ਜਾ, ਭੇਜ ਦੇ ਅੰਦਰ, ਪੈ ਜਾ ਜਾ ਕੇ, ਜਾ ਕਰ ਲੂੰਗੀ ਮੈਂ ਕੰਮ, ਹੈਗੀ ਆ, ਅਜੇ ਮਰੀ ਨਹੀਂ ਹੈਗੀ।
ਮੰਮੀ, ਤੁਸੀਂ ਐਂ ਕਾਹਤੋਂ ਬੋਲਦੇ ਹੁੰਦੇ ਹੋਗੇ?
ਕਿਵੇਂ ਬੋਲਿਆ ਕਰਾਂ ਹੁਣ?
ਆ ਨਾ ਲੱਗੇ ਤੁਹਾਡੇ ਸਿਰ 'ਚ।
ਬੇ ਇਹਨੂੰ ਕਹਿਣਾ ਆਈਆਂ ਹੀ ਮਿੱਠ ਪਿਆਰ ਜੀ ਵਾਲੀਆਂ ਗੱਲਾਂ ਮੇਰੇ ਨਾਲ ਨਾ ਕਰਿਆ ਕਰੀ ਬਸ।
ਉਹ ਮਾਂ ਫਿਰ ਮਾੜੀਆਂ ਗੱਲਾਂ ਵੀ ਕੀ ਕਰਦੀਆਂ ਜੇ? ਜੇ ਤੇਰੇ ਨਾਲ ਲੜੇ ਉਹ ਤਾਂ ਤਾਂ ਮੈਂ ਉਹਨੂੰ ਕਹਿ ਦਿਆਂ।
ਇਹ ਕੁਛ ਤੇਰੇ ਸਾਹਮਣੇ ਹੀ ਕਰਦੀ ਹੈ ਇਹ, ਠੀਕ ਹੈ ਨਾ? ਅੰਦਰੋਂ ਤਾਂ ਬਥੇਰਾ ਜ਼ਹਿਰ ਘੋਲਦੀ ਹੋਣੀ ਮੇਰੇ ਵਾਸਤੇ।
ਪਤਾ ਨਹੀਂ ਮਾਤਾ, ਤੁਹਾਡੇ ਦਾ ਕਿਸੇ ਨੇ ਦਿਮਾਗ ਦੇ ਵਿੱਚ ਕੀ ਭਰ ਕੇ ਪਾਤਾ।
ਮੈਂ ਹੀ ਤੇਰੇ ਦਿਮਾਗ 'ਚ ਕੁਛ ਭਰਦੀ ਆ, ਉਹ ਤਾਂ ਨਹੀਂ ਭਰਦੀ ਜਿਹੜੀ ਤੈਨੂੰ ਉਂਗਲਾਂ ਲਾਉਂਦੀ ਆ। ਪੁੱਤ ਮੇਰਾ ਹੋਵੇ ਤੇ ਬੋਲੀ ਆ ਕੰਜਰੀ ਦੀ ਬੋਲੇ। ਕੋਈ ਗੱਲ ਨਹੀਂ, ਦੇਖ ਲੂੰ ਕਿੰਨਾ ਕੁ ਚਿਰ ਤੈਨੂੰ ਪੂੜੇ ਲਾ ਲਾ ਖਵਾਉਂਦੀ ਐ। ਵਾਹਿਗੁਰੂ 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 ਵਾਹਿਗੁਰੂ। ਕਿਹੜਾ ਆ ਗਿਆ? ਰੱਬ ਦਾ ਨਾਂ ਵੀ ਨਹੀਂ ਲੈਣ ਦਿੰਦੇ।
ਮੰਮੀ, ਤੁਸੀਂ ਬਹਿ ਜਾਓ, ਮੈਂ ਦੇਖਦੀ ਆ। ਇੱਕ ਮਿੰਟ।
ਹੋਰ ਭੈਣੇ ਠੀਕ ਆ?
ਵੀਰੇ ਸਤਿ ਸ਼੍ਰੀ ਅਕਾਲ ਵੀਰੇ।
ਹੋਰ ਸਤਿ ਸ਼੍ਰੀ ਅਕਾਲ। ਹੋਰ
ਠੀਕ ਆ ਵੀਰੇ, ਵਧੀਆ।
ਅੱਛਾ, ਪ੍ਰਾਹੁਣਾ ਸਾਹਿਬ ਕਿੱਥੇ ਨੇ?
ਲੈ ਪ੍ਰਾਹੁਣਾ ਸਾਹਿਬ ਵੀ ਮਿਲ ਜਾਣਗੇ ਵੀਰੇ, ਕੋਈ ਨਾ।
ਅੱਛਾ, ਸਤਿ ਸ਼੍ਰੀ ਅਕਾਲ ਮਾਸੀ, ਪੈਰੀ ਪੈਣਾ। ਹੋਰ ਸੁਣਾ ਭੈਣੇ?
ਵੀਰੇ ਆ ਜਾ, ਅੰਦਰ ਹੀ ਬਹਿ ਜਾ। ਮੰਮੀ ਪਾਠ ਕਰਦੇ ਸੀ ਮੈਨੂੰ ਲੱਗਦਾ।
ਚਲੋ ਆ ਜਾਓ ਆ ਜਾਓ।
ਤੇਰੇ ਵਾਸਤੇ ਲੈ ਸੋਨੇ ਦੀਆਂ ਟੂਮਾਂ, ਤੂੰ ਲੈ ਜਾ ਵੀਰੇ ਨੂੰ ਅੰਦਰ। ਦੇਖੀ ਤਾਂ ਨੰਗ ਨਾ ਹੋਣ ਕਿਸੇ ਥਾਂ ਦੇ।
ਆ ਜਾ ਵੀਰੇ, ਲੈ ਮੈਨੂੰ ਫੜਾ ਦੇ।
ਆਹ ਰੱਖ ਤੂੰ ਸਾਹਮਣੇ, ਇਹ ਚਾਚੀ ਨੇ ਭੇਜੀ ਆ ਤੀਗੀ।
ਵੀਰੇ ਤੂੰ ਬੈਠ, ਪਹਿਲਾਂ ਮੈਂ ਚਾਹ ਪਾਣੀ ਲੈ ਕੇ ਆਉਣੀ ਆ।
ਨਾ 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 ਕੁੜੀਏ, ਚਾਹ ਚੂਹ ਨਹੀਂ ਪੀਣੀ ਹੈਗੀ ਮੈਂ।
ਲੈ
ਨਾ ਨਾ, ਮੈਂ ਆਇਆ ਤੀ ਇੱਧਰ ਮਾੜਾ ਜਿਹਾ ਸੰਗਰੂਰ ਕੰਮ ਜਾ, ਮੈਂ ਕਿਹਾ ਚੱਲ ਕੁੜੀ ਨੂੰ ਮਿਲਿਆ ਜੀ।
ਇਹ ਕੀ ਗੱਲ ਹੋਈ ਵੀਰੇ? ਕਹਿੰਦਾ ਹੁਣ ਤੂੰ ਚਾਹ ਪਾਣੀ ਨਹੀਂ ਪੀਣਾ ਹੈਗਾ।
ਆ ਸਾਂਭ ਦੀ ਉਹ ਫੁੱਟ ਨਾ ਜਾਣਾ।
ਖੋਏ ਦੀਆਂ ਪਿੰਨੀਆਂ ਭੇਜੀਆਂ ਹੋਣਗੀਆਂ ਮੈਨੂੰ ਪਤਾ।
ਪਿੰਨੀਆਂ ਨੇ, ਹਾਂ ਹਾਂ, ਰਸੋਈ 'ਚ ਰੱਖ ਲਾ।
ਹਾਂ ਕੋਈ ਨਾ, ਵਿੱਚ ਸੂਟ ਵੀ ਆ। ਹੋਰ ਮੰਮੀ ਠੀਕ ਸੀ ਉਧਰ, ਤਾਈ ਹੁਣੀ?
ਮੰਮੀ ਸਭ ਠੀਕ ਨੇ, ਤਾਈ ਹੁਰੀ ਆ, ਚਾਚੀ ਠੀਕ ਹੈਗੀ।
ਚੱਲ ਵਧੀਆ ਹੋ ਗਿਆ ਤੂੰ ਆ ਗਿਆ।
ਹੂੰ ਹਾਂ,
ਊਂ ਵੀ ਨਾ ਮੇਰਾ ਮਨ ਜਿਹਾ ਕਿੰਨੇ ਦਿਨ ਹੋ ਗਏ।
ਉਹ ਮੈਂ ਵੀ ਇੱਧਰ ਆਇਆ ਸੀ, ਮੈਂ ਸ਼ਹਿਰ ਮਹਾ ਯਾਰ ਤੈਨੂੰ ਮਿਲਿਆ ਮੈਂ, ਬਾਅਦ ਚ ਤੂੰ ਗੁੱਸਾ ਕਰੇਂਗੀ, ਤੈਨੂੰ ਪਤਾ ਤਾਂ ਲੱਗੇ ਜਾਣਾ ਸੀਗਾ।
ਗੁੱਸਾ ਤਾਂ ਨਹੀਂ ਕਰਦੀ, ਬਸ ਤੈਨੂੰ ਪਤਾ ਵਿਆਹ ਤੋਂ ਬਾਅਦ ਮੈਂ ਰਹਿ ਕੇ ਨਹੀਂ ਆਈ। ਮੈਂ ਕਦੇ ਕਿਹੜਾ ਕਿਤੇ ਰਹੀ ਸੀਗੀ।
ਹੂੰ
ਯਾਦ ਜੀ ਤੁਹਾਡੀ ਨਾ ਮੈਨੂੰ ਬਾਹਲੀ ਆਈ ਜਾਂਦੀ ਸੀ ਕਿੰਨੇ ਦਿਨਾਂ ਤੋਂ। ਮੇਰਾ ਮਨ ਜਿਹਾ ਨਹੀਂ ਲੱਗਦਾ ਸੀਗਾ, ਮੇਰਾ ਨਾ ਸੱਚੀ ਰੋਣਾ ਜਿਹਾ ਨਿਕਲ ਹੀ ਜਾਂਦਾ ਸੀ।
ਨਾ ਮੈਨੂੰ ਐਂ ਦੱਸ ਇੱਕ ਗੱਲ ਯਾਰ, ਮੈਨੂੰ ਨਾ ਆਹ ਤੇਰੀ ਸੱਸ ਦਾ ਸੁਭਾਅ ਠੀਕ ਜਿਹਾ ਨਹੀਂ ਲੱਗਿਆ ਹੈਗਾ।
ਨਹੀਂ, ਸੁਭਾਅ ਦੀ ਤਾਂ ਬਹੁਤ ਵਧੀਆ ਗੀ, ਊਈਂ ਲੱਗਿਆ ਵੀਰੇ ਤੈਨੂੰ, ਇਹੋ ਜਿਹੀ ਤਾਂ ਕੋਈ ਗੱਲ ਨਹੀਂ ਹੈਗੀ।
ਨਾ ਮੈਨੂੰ ਐਂ ਜੇ ਲੱਗਿਆ ਜਿਵੇਂ ਬੜੀ ਤਿੜੀ ਫਿੜੀ ਜਿਹੀ ਹੁੰਦੀ ਹੈ, ਜ਼ਿਆਦਾ ਗੁੱਸਾ ਗਾਸਾ ਜਿਹਾ ਕਰ ਰਹੀ ਹੁੰਦੀ ਹੈ ਕਿਸੇ ਗੱਲ। ਤੇਰੇ ਨਾਲ ਤਾਂ ਨਹੀਂ ਲੜ ਲੁੜ ਪਈ ਕਿਤੇ?
ਨਹੀਂ ਨਹੀਂ, ਨਾ ਨਾ, ਮੈਨੂੰ ਤਾਂ ਬਹੁਤ ਪਿਆਰ ਕਰਦੀ ਆ। ਉਹ ਤਾਂ ਨਾ ਪਾਠ ਕਰਦੀ ਸੀ, ਪਾਠ ਕਰਦੀ ਕਰਦੀ ਘੱਟ ਹੀ ਬੋਲਦੀ ਹੁੰਦੀ ਆ ਮੰਮੀ।
ਹੂੰ
ਮੈਨੂੰ ਤਾਂ ਐਂ ਕਰਦੀ ਹੁੰਦੀ ਆ ਪਿਆਰ ਜਿਵੇਂ ਆਪਦੀਆਂ ਨਾ ਕੋਈ ਬੰਦਾ ਸਕੇ ਆਪਦੀ ਕੁੜੀ ਨੂੰ ਵੀ ਨਹੀਂ ਕਰਦਾ ਹੈਗਾ। ਉਹਨਾਂ
ਦੁਨੀਆ ਤਾਂ ਮੈਂ ਵੀ ਦੇਖੀ ਹੈ ਕੁੜੀਏ, ਮੈਨੂੰ ਪਤਾ ਹੈਗਾ, ਪਰ ਪਤਾ ਨਹੀਂ ਮੈਨੂੰ ਊਈਂ ਜੇ ਲੱਗਿਆ, ਪਰ ਜੇ ਤੂੰ ਕਹਿਣੀ ਆ ਤਾਂ ਠੀਕ ਹੀ ਹੋਣੀ।
ਸਾਰਾ ਕੁਝ ਠੀਕ ਆ ਵੀਰੇ, ਬਸ ਮੈਨੂੰ ਨਾ ਉਹੀ ਤੁਹਾਡੀ ਯਾਦ ਬਾਹਲੀ ਆਉਂਦੀ ਰਹਿੰਦੀ ਸੀ, ਕਈ ਵਾਰੀ ਤਾਂ ਮੇਰਾ ਰੋਣਾ ਨਿਕਲ ਜਾਂਦਾ।
ਹੂੰ ਫਿਰ ਨਾ ਆਉਂਦੀ ਘਰੇ ਤਾਂ ਗੇੜਾ ਨਹੀਂ ਮਾਰਦੀ ਗੀ, ਯਾਦ ਆਉਂਦੀ ਹੈਗੀ। ਕਦੇ ਆਈ ਹੈਗੀ?
ਤੁਸੀਂ ਮੈਨੂੰ ਸਾਰੀ ਜ਼ਿੰਦਗੀ ਘਰੇ ਰੱਖ ਲੈਂਦੇ?
ਹਾਂ ਰੱਖ ਲਾ ਦੇ।
ਫਿਰ ਅਗਲਿਆਂ ਨੇ ਕਹਿਣਾ ਸੀ ਇਹਨਾਂ ਦੀ ਕੁੜੀ ਛੜੀ ਬੈਠੀ ਐ ਇੱਥੇ, ਸਾਰੇ ਪਿੰਡ ਦੀ ਭੂਆ।
ਹਾਂ, ਉਰੇ ਵੀ ਆ ਕੇ ਜਮੀ ਨਹੀਂ ਬਦਲੀ, ਉਹੀ ਜੀ ਉਹੀ ਜੀ ਪਈਆਂ ਤੂੰ ਤਾਂ।
ਮੈਂ ਨਹੀਂ ਬਦਲਦੀ, ਮੈਂ ਤਾਂ ਜਦੋਂ ਬੁੜੀ ਹੋ ਗਈ ਉਦੋਂ ਵੀ ਇਹੋ ਜਿਹੀ ਰਹੂੰਗੀ, ਆਹੀ ਗੱਲਾਂ ਮਾਰਿਆ ਕਰੂੰਗੀ।
ਹੂੰ ਹਾਂ, ਤੇ ਪ੍ਰਾਹੁਣਾ ਆਈ ਨਹੀਂ ਹੈਗਾ ਜੇ?
ਆ ਜਾਂਦੇ ਨੇ ਕੋਈ ਨਾ।
ਮੈਨੂੰ ਐਂ ਦੱਸ, ਪ੍ਰਾਹੁਣਾ ਤਾਂ ਨਹੀਂ ਤੰਗ ਤੁੰਗ ਕਰਦਾ? ਹੁਣੇ ਚੱਕ ਦਾਂਗੇ ਫੱਟੇ ਇਹਦੇ, ਹੁਣ ਤਾਂ ਆਇਆ ਹੋਇਆ ਮੈਂ।
ਕਰ ਹਾਂ ਕਰਦਾ।
ਪ੍ਰਾਹੁਣਾ ਤੁਹਾਡਾ, ਇੱਜ਼ਤ ਕਰਿਆ ਕਰੋ। ਕੋਈ ਨਾ, ਤੂੰ ਵੀਰੇ ਐਂ ਕਰ, ਤੂੰ ਆਰਾਮ ਕਰ, ਇੰਨੇ ਨੂੰ ਇਹ ਆ ਜਾਂਦੇ ਨੇ, ਮੈਂ ਤੇਰੇ ਵਾਸਤੇ ਨਾ ਦੁੱਧ 'ਚ ਪੱਤੀ ਪਾ ਕੇ ਲਿਆਉਣੀ ਆ।
ਇੱਜ਼ਤ ਇੱਜ਼ਤ ਕਾਹਨੂੰ ਕਰਦੇ ਹਾਂ। ਲੈ ਭੈਣੇ, ਦੁੱਧ 'ਚ ਪੱਤੀ ਦੀ ਕੀ ਲੋੜ ਹੈਗੀ? ਮੈਂ ਕਹਿ ਤਾਂ ਰਿਹਾ ਵਾਂ, ਹੁਣ ਉੱਥੇ ਰੱਜ ਕੇ ਆਇਆ।
ਤੂੰ ਤਾਂ ਨਾ ਬਾਹਰੇ ਖਾਂਦਾ ਪੀਂਦਾ ਹੀ ਰਹਿਣਾ ਵਾ ਬਸ, ਮੈਨੂੰ ਪਤਾ।
ਚੰਗਾ ਚੰਗਾ ਚੰਗਾ, ਬੇਬੇ ਲਿਆ ਦੇ।
ਆਹੋ, ਤੂੰ ਆਰਾਮ ਨਾਲ ਢੂਹੀ ਸਿੱਧੀ ਕਰ ਲੈ, ਪੈ ਜਾ।
ਚੰਗਾ, ਪ੍ਰਾਹੁਣੇ ਨੂੰ ਫੋਨ ਕਰਦੀ, ਛੇਤੀ ਆ ਜਾਊਗਾ ਮਾੜਾ ਜਿਹਾ, ਮੈਂ ਜਾਣਾ ਯਾਰ। ਦੇਖੀ ਮੇਰੀ ਗੱਲ ਸੁਣ ਲੈ, 3:30 ਹੋ ਗਿਆ, ਅੱਧੇ ਕੁ
ਹਾਂ, ਲਾਉਣੀ ਆ ਫੋਨ, ਖੜ ਜਾ, ਆਈ ਫੋਨ ਆ ਮੇਰੇ ਕੋਲੇ। ਮੰਮੀ
ਥਾਪੜੇ ਹੀ ਖਾਏਂਗੀ ਤੂੰ, ਮੈਂ ਤੇਰੀ ਗੁੱਤਾ ਜਿਹਾ ਪੱਟ ਦੂੰ, ਜ਼ਿਆਦਾ ਨਾ ਤੇਰੇ ਕਿਵੇਂ ਪੱਟਦਾ ਹੁੰਦਾ ਸੀ।
ਮੰਮੀ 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 ਵਾਲੇ ਫੋਨ ਤੋਂ ਲਾ ਕੇ ਆਉਣੀ ਆ। ਚੰਗਾ, ਕਹਿ ਕੇ ਆਉਣੀ ਆ, ਭਾਈ ਤੁਹਾਡਾ ਸਾਲਾ ਸਾਹਿਬ ਆਏ ਨੇ, ਆ ਜਾਓ ਛੇਤੀ ਘਰੇ।
ਚੰਗਾ, ਜਾਣਾ ਮੈਂ, ਸੱਚੀ ਕਹਿ ਰਿਹਾ ਤੈਨੂੰ।
ਵੀਰੇ ਰਹਿ ਜੀ ਅੱਜ, ਆਪਾਂ ਨਾ ਰਾਤ ਨੂੰ ਬੈਠ ਕੇ ਗੱਲਾਂ ਮਾਰਾਂਗੇ।
ਮੈਂ ਫੇਰ ਆਉਂਗਾ। ਤੂੰ ਰਹਿ ਕੇ ਗਈ ਤੀ ਮੇਰੇ ਕੋਲ, ਆਉਣੀ ਹੁੰਦੀ ਆ ਤੂੰ ਉਹਦੀ ਮੈਂ ਭੱਜ ਰਹੀ ਹਾਂ, ਭੱਜੀ ਭੱਜੀ ਜਾਂਦੀ ਹਾਂ, ਮੈਂ ਤਾਂ ਜਾਨੀ ਆ, ਮੈਂ ਤਾਂ ਜਾਨੀ ਆ, ਦੱਸ ਉਰੇ ਤੇਰੇ ਬਿਨਾਂ ਮੈਂ ਰਹਿੰਦੀਆਂ ਨੇਗੀ ਉਹ।
ਐਡੀ ਵੱਡੀ ਤੁਹਾਡੇ ਕੋਲ ਹੀ ਹੋ ਕੇ ਆਈਆਂ। ਨਹੀਂ, ਮੇਰੀ ਸੱਸ ਨਹੀਂ ਜੀ ਲਾਉਂਦੀ ਹੈਗੀ,
ਆਹੋ ਪਤਾ ਮੈਨੂੰ, ਸੱਸ ਨਹੀਂ ਲਾਉਂਦੀ, ਬੋਲੀ ਤਾਂ ਭੋਰਾ ਨਹੀਂ ਹੈਗੀ, ਉਹਦਾ ਮੂੰਹ 'ਚ ਹੀ ਗੁੜਮੁੜ ਜੀ ਕਰੀ ਗਈ। ਹਾਂ ਚੰਗਾ ਚੰਗਾ, ਸੱਸ ਕੋਲ ਵਗ ਜਾ ਤੂੰ।
ਉਹੀ ਤੈਨੂੰ ਲੱਗੀ ਜਾਂਦਾ। ਚੰਗਾ, ਮੈਂ ਲਿਆਉਣੀ ਆ ਦੁੱਧ 'ਚ ਪੱਤੀ ਪਾ ਕੇ, ਤੂੰ ਬਹਿ ਜਾ, ਇੰਨੇ ਵੀ ਆ ਜਾਂਦੇ ਆ।
ਹਾਂ ਠੀਕ।
ਹਾਂਜੀ ਦੋਸਤੋ, ਸਾਰਿਆਂ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਹੁਣੇ ਹੁਣੇ ਆਪਣੀ ਵੀਡੀਓ ਦੇਖ ਕੇ ਹਟੇ ਹੋ, ਤੁਹਾਨੂੰ ਕਿਵੇਂ ਦੀ ਲੱਗੀ ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਸਾਂਝੀ ਕਰ ਦਿਓ। ਇੱਕ ਆਪਣੇ ਚੈਨਲ ਤੇ ਆਉਣ ਵਾਲੀ ਵੀਡੀਓ ਨੂੰ ਸਭ ਤੋਂ ਪਹਿਲਾਂ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਬੈਲ ਆਈਕਨ ਔਨ ਕਰ ਲਓ ਤਾਂ ਜੋ ਤੁਹਾਡੇ ਤੱਕ ਵੀਡੀਓ ਦਾ ਨੋਟੀਫਿਕੇਸ਼ਨ ਪਹੁੰਚ ਸਕੇ। ਤੇ ਆਪਣੀ ਕਮੈਂਟਾਂ ਦੇ ਵਿੱਚ ਰਾਏ ਜ਼ਰੂਰ ਸਾਂਝੀ ਕਰਦੇ ਰਿਹਾ ਕਰੋ ਕਿ ਤੁਹਾਨੂੰ ਕਿਹਦਾ ਕਰੈਕਟਰ ਵਧੀਆ ਲੱਗਦਾ, ਕਿਹਦਾ ਨਹੀਂ ਲੱਗਦਾ। ਜੇ ਕੋਈ ਵੀਡੀਓ ਦੇ ਵਿੱਚ ਵਾਧ ਘਾਟ ਹੁੰਦੀ ਹੈ, ਉਹ ਵੀ ਆਪਣੇ ਨਾਲ ਜ਼ਰੂਰ ਸਾਂਝੀ ਕਰ ਦਿਆ ਕਰੋ। ਇੱਕ ਆਪਣੀ ਕਮੈਂਟਾਂ ਦੇ ਵਿੱਚ ਹਾਜ਼ਰੀ ਜ਼ਰੂਰ ਜ਼ਰੂਰ ਲਵਾਇਆ ਕਰੋ ਆ ਕੇ। ਜਦੋਂ ਤੁਸੀਂ ਵੀਡੀਓ ਦੇਖ ਲੈਂਦੇ ਹੋ, ਕਮੈਂਟ ਨਹੀਂ ਕਰਦੇ, ਸਕਿੱਪ ਕਰਕੇ ਚੱਲ ਜਾਂਦੇ ਹੋ, ਤਾਂ ਇੱਕ ਕਮੈਂਟ ਜ਼ਰੂਰ ਕਰ ਦਿਆ ਕਰੋ। ਜੇ ਕਿ ਕਈ ਵਾਰੀ ਕਿਸੇ ਨੂੰ ਕਮੈਂਟ ਪੂਰਾ ਨਹੀਂ ਵੀ ਲਿਖਣਾ ਆਉਂਦਾ, ਤਾਂ ਕੁਛ ਵੀ ਏਕਾ ਦੂਆ ਤੀਆ ਜੋ ਕੁਛ ਵੀ ਤੁਹਾਡੇ ਮਨ ਦੇ ਵਿੱਚ ਆਉਂਦਾ ਹੈਗਾ, ਕੀਬੋਰਡ ਦੇ ਉੱਪਰ ਕੋਈ ਅੱਖਰ ਹੈਗਾ, ਉਹਨੂੰ ਟਾਈਪ ਕਰਕੇ ਛੱਡ ਦਿਆ ਕਰੋ। ਸਾਨੂੰ ਪਤਾ ਲੱਗ ਜਾਇਆ ਕਰੂ ਕਿ ਤੁਸੀਂ ਆਪਣੀ ਵੀਡੀਓ ਨੂੰ ਪੂਰਾ ਵੇਖਿਆ ਹੈਗਾ ਅਤੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੈ। ਅਤੇ ਇੱਦਾਂ ਹੀ ਆਪਣੀ ਵੀਡੀਓ ਨਾਲ ਪਿਆਰ ਬਣਾਈ ਰੱਖਿਓ। ਬਹੁਤ ਸੋਹਣੇ ਸੋਹਣੇ ਅੱਗੇ ਹੋਰ ਪਾਰਟ ਆਉਣੇ ਨੇ। ਕੁਛ ਕਾਰਨਾਂ ਕਰਕੇ ਆਪਾਂ ਪਹਿਲਾਂ ਦੋ ਪਾਰਟ ਪਹਿਲਾਂ ਵਾਲੇ ਪਾਏ ਹੈਗੇ, ਤਾਂ ਅੱਗੇ ਤੋਂ ਨਹੀਂ ਆਉਣਗੇ ਆਪਣੇ। ਕਈ ਵਾਰੀ ਮਜਬੂਰੀ ਦੇ ਵਿੱਚ ਪਾਉਣੇ ਪੈ ਜਾਂਦੇ ਆ, ਨਹੀਂ ਅਦਰਵਾਈਜ਼ ਆਪਾਂ ਹਰ ਵਾਰ ਨਿਊ ਵੀਡੀਓ ਹੀ ਲੈ ਕੇ ਆਉਂਦੇ ਹੁੰਦੇ ਤੁਹਾਡੇ ਵਾਸਤੇ। ਕੋਸ਼ਿਸ਼ ਤਾਂ ਇਹੀ ਹੁੰਦੀ ਹੈ ਕਿ ਵੀਡੀਓ ਸੋਹਣੀ ਤੋਂ ਸੋਹਣੀ ਲੈ ਕੇ ਆਈਏ, ਤਾਂ ਜੋ ਤੁਹਾਡਾ ਵੀ ਦੇਖਣ ਦੇ ਵਿੱਚ ਇੰਟਰਸਟ ਬਣ ਸਕੇ ਅਤੇ ਤੁਹਾਨੂੰ ਚੰਗੀ ਲੱਗੇ। ਨਹੀਂ ਵੇਖਣ ਨੂੰ YouTube 'ਤੇ ਉੱਪਰ ਹੋਰ ਬਹੁਤ ਕੁਛ ਪਿਆ ਹੁੰਦਾ ਹੈਗਾ, ਪਰ ਆਪਣੀ ਤਾਂ ਸੇਧ ਇਹੀ ਹੁੰਦੀ ਹੈ ਕਿ ਪਰਿਵਾਰਕ ਵੀਡੀਓ ਬਣਾਈ ਜਾ ਸਕੇ, ਤਾਂ ਜੋ ਆਪਾਂ ਪਰਿਵਾਰ ਦੇ ਵਿੱਚ ਬੈਠ ਕੇ ਦੇਖ ਵੀ ਸਕੀਏ। ਨਹੀਂ ਗੰਦ ਮੰਦ ਨੂੰ ਪ੍ਰਮੋਟ ਕਰਨ ਵਾਲਾ ਤਾਂ ਬਹੁਤ ਚੈਨਲ ਨੇ, ਪਰ ਆਪਾਂ ਕਦੇ ਇਹ ਇੱਦਾਂ ਦਾ ਕੁਛ ਚੈਨਲ ਦੇ ਉੱਪਰ ਪਾਇਆ ਨਹੀਂ ਗਾ। ਤਾਂ ਆਪਣਾ ਪਿਆਰ ਜ਼ਰੂਰ ਬਣਾਏ ਰੱਖਿਓ ਅਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ।